ਹਾਂਜੀ, ਆਪਣੀ ਵੀਡੀਓ ਦੇਖਦੇ ਵੀਰਾਂ ਭਰਾਵਾਂ ਭੈਣਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਰਾਤ ਗੁਰਦੁਆਰਾ ਸਾਹਿਬ ਰਹੇ ਸੀ, ਹੁਣ ਇੱਥੋਂ ਦੀ ਆਪਣਾ 150 km ਅੱਗੇ ਨੂੰ ਪਾ ਲੱਗੇ ਚਾਲੇ। ਤੇ ਪੁਸ਼ਕਰ ਤੋਂ ਨਸੀਰਾਬਾਦ, ਨਸੀਰਾਬਾਦ ਤੋਂ ਆਪਣਾ ਆ ਜਾਂਦਾ ਆਪਣਾ ਕੀ ਕਹਿੰਦੇ ਆ ਜੀ ਵਿਜੇ ਨਗਰ, ਵਿਜੇ ਨਗਰ ਤੋਂ ਹੁੰਦੇ ਹੋਏ ਆਪਾਂ ਭੀਲਵਾੜਾ ਪਹੁੰਚਾਂਗੇ। ਇੱਥੋਂ ਦੀ ਲਗਭਗ 150 km. ਚਲੋ ਬਾਈ ਜੀ ਚੱਲੀਏ, ਸਵੇਰ ਦੇ ਲਗਭਗ 7 ਵੱਜ ਚੁੱਕੇ ਨੇ ਤੇ ਹੁਣ ਆਪਾਂ ਚਾਲੇ ਪਾ ਲੱਗੇ ਆਪਣੇ ਅਗਲੇ ਸਫ਼ਰ ਵੱਲ। ਹੁਣ ਆਪਣੇ ਦੋਨੋਂ ਪਾਸੋਂ ਪਹਾੜ ਆ ਗਏ, ਖੱਬੇ ਪਾਸੇ ਵੀ ਸੱਜੇ ਪਾਸੇ ਵੀ, ਵਿੱਚੋਂ ਵਿੱਚੋਂ ਰੋਡ ਆ। ਤੇ ਸੂਰਜ ਭਾਜੀ ਵੀ ਪਹਾੜਾਂ ਦੀਆਂ ਛਾਤੀਆਂ ਪਾੜਦੇ ਹੋਏ ਨਿਕਲ ਜਾਂਦੇ ਆਪਣੇ ਸਮੇਂ ਅਨੁਸਾਰ ਆਪਣੇ ਤਾਂਹ ਨੂੰ। ਆਹ ਸੂਰਜ ਦੀਆਂ ਕਿਰਨਾਂ ਪੈ ਕੇ ਪਹਾੜ ਦਾ ਮਾਹੌਲ ਹੋਰ ਰੰਗ ਢੰਗ ਵਧੀਆ ਹੋ ਜਾਂਦਾ, ਘੈਂਟ ਲੱਗ ਰਿਹਾ। ਜਦੋਂ ਇਦਾਂ ਦੀ ਚੜ੍ਹਾਈ ਆ ਜਾਂਦੀ ਫਿਰ ਤਾਂ ਉਤਰਨਾ ਹੀ ਵਧੀਆ ਆ।
ਹਾਂਜੀ ਬਾਬਾ ਜੀ, ਕਿਵੇਂ ਹੋ?
ਵਾਹ ਜੀ, ਚੜ੍ਹਦੀ ਕਲਾ। ਮੈਂ ਕਿਹਾ ਵੱਡੀ ਗੱਡੀਆਂ ਦੇ ਜ਼ੋਰ ਲੱਗੀ ਜਾਂਦਾ ਤੇ ਸਾਡੀ ਵੀ ਫਿਰ ਗੱਡੀ ਖਤਰਨਾਕ ਹੀ ਆ। ਉਹ ਚੜ੍ਹ ਤਾਂ ਗਏ ਆ, ਮੋਟਰਸਾਈਕਲਾਂ ਦੇ ਜ਼ੋਰ ਲੱਗੀ ਜਾਂਦੇ ਆ, ਫਿਰ ਵੀ ਆਪਣੀ ਵੱਡੀ ਗੱਡੀ ਆ, ਕੀ ਕਰੀਏ, ਚੜ੍ਹਨਾ ਤਾਂ ਪੈਣਾ। ਇਹ ਰੋਡ ਇਹਨਾਂ ਨੇ ਗਲਤ ਬਣਾਇਆ ਭਾਜੀ, ਹੈਂ ਇਹਨਾਂ ਦੀ ਗਲਤੀ ਆ। ਇਹ ਪਹਾੜਾਂ ਵਿੱਚ ਲਾਏ, ਦੂਜੇ ਪਾਸੇ ਵੀ ਰੋਡ ਆਉਂਦਾ।
ਨਾਲੇ ਜਿੱਧਰ ਨੂੰ ਅਸੀਂ ਜਾਣਾ ਹੈ ਉਧਰ ਨੂੰ ਇਹਨਾਂ ਚੜ੍ਹਾਈ ਬਣਾਈ ਹੈ।
ਹਾਂਜੀ ਬਾਬਾ ਜੀ, ਆ ਗਿਆ ਆਨੰਦ?
ਆਨੰਦ ਪੂਰਾ, ਇੱਥੇ ਚੜ੍ਹਦੀ ਕਲਾ ਭਾਈ, ਨਜ਼ਾਰੇ ਦੇਖ ਕੁਦਰਤ ਦੇ।
ਉਹ ਤਾਂ ਦਿਖਾਈ ਦਿੱਤੇ ਆਪਾਂ ਨੂੰ, ਪੱਟਾਂ ਦਾ ਜ਼ੋਰ ਲਵਾਤਾ ਸਵੇਰੇ ਸਵੇਰੇ। ਪਹਾੜੀਆਂ ਐਨ ਸਿੱਧੀ ਸਿਖਰ ਤੇ ਸੀ।
ਆ ਕੰਢਿਆਂ ਵਾਲਾ ਕੀ ਕਹਿੰਦੇ ਇਹ ਲੁਧਿਆਣੇ ਫੋਟੋ ਭੇਜ ਦੇਣਾ ਇਹਦੀ, ਮੈਂ ਦੱਸਣਗੇ ਕੀ ਕਹਿੰਦੇ ਉਹਨੂੰ। ਉਹਦੇ ਕੰਢੇ ਜਿਹੇ ਲੱਗੇ।
ਪਹਾੜ ਦੇ ਵਿੱਚੋਂ ਦੀ ਪੱਥਰਾਂ ਨੂੰ ਵੱਢ ਕੇ ਰਸਤਾ ਬਣਾਇਆ ਆ, ਦੋਨੋਂ ਪਾਸੋਂ ਪਹਾੜ ਹੀ ਪਹਾੜ ਆ। ਬੱਲੇ ਬੱਲੇ ਬੱਲੇ, ਆਨੰਦ ਆ ਗਿਆ ਬਾਈ ਜੀ। ਨਹੀਂ ਚੜ੍ਹਾਈ ਆ, ਦੇਖ ਲਓ ਕਿੱਡਾ ਪਹਾੜ ਆ, ਘੈਂਟ ਲੱਗ ਰਿਹਾ ਨਾ। ਹੁਣ ਇੱਥੋਂ ਦਿਖਾਣੇ ਤੁਹਾਨੂੰ, ਕਰੋ ਚੈੱਕ ਬਾਈ ਜੀ। ਇੱਥੋਂ ਆਏ ਆ ਅਸੀਂ, ਇਹ ਇੱਥੋਂ ਆਏ ਆ। ਹੁਣ ਤੁਸੀਂ ਦੇਖ ਲਓ ਆ ਸਾਰੀਆਂ ਸੱਪ ਮਲਿੰਗ ਜੇ ਮਾਰਦੇ ਹੋਏ ਚੜ੍ਹਦੇ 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 ਆਪਾਂ ਦੀ ਹੁਣ ਇਧਰੋਂ ਦੀ ਗੱਡੀਆਂ ਉਹ ਖੜਾਈਆਂ ਉੱਧਰ।
ਇੱਥੋਂ ਦੀ ਆਏ ਆ ਬਾਈ ਜੀ ਚੜ੍ਹ ਕੇ, ਉਹ ਜਿਹੜਾ ਰਸਤਾ ਆ ਉੱਥੋਂ ਦੀ ਹੁਣ ਚੜ੍ਹਦੇ ਸੱਪ ਮਲਿੰਗ ਜੇ ਮਾਰਦੇ ਹੋਏ ਪਹਾੜਾਂ ਤੇ ਚੜ੍ਹੇ ਆ ਤੁਰ ਕੇ। ਹੁਣ ਚੜ੍ਹਾਈ ਸਾਰੀ ਸੌਖੀ ਆ, ਥੋੜਾ ਨੀਚੇ ਨੂੰ ਆ। ਹੁਣ ਜ਼ੋਰ ਤਾਂ ਲਾ ਲਿਆ, ਹੁਣ ਤੁਰ ਕੇ, ਹੁਣ ਚੜ੍ਹ ਕੇ ਆਨੰਦ ਨਾਲ ਥੱਲੇ ਨੂੰ ਜਾਵਾਂਗੇ। ਹੁਣ ਆਊਗਾ ਆਨੰਦ ਬਾਈ ਜੀ। ਚੜ੍ਹ ਤਾਂ ਗਏ ਆਪਾਂ, ਤੁਰ ਕੇ ਹੀ ਚੜ੍ਹਿਆ ਵੈਸੇ ਤਾਂ 4-5 ਕਿਲੋਮੀਟਰ ਸੀਗਾ। ਹੁਣ ਬਿਨਾਂ ਪੈਂਡਲ ਮਾਰੇ ਉਤਰਾਂਗੇ। ਆਹ ਬੱਲੇ ਬੱਲੇ, ਪਹਾੜੀ ਬੜੀ ਸ਼ਾਨਦਾਰ। ਸੂਰਜ ਦੀ ਸਵੇਰੇ ਸਵੇਰੇ ਜਦੋਂ ਕਿਰਨਾਂ ਪੈਂਦੀਆਂ ਨਾ, ਤਾਂ ਆਨੰਦ ਹੋਰ ਵੱਖਰਾ ਹੀ ਹੋ ਜਾਂਦਾ। ਜਿੰਨਾ ਜ਼ੋਰ ਨਾਲ ਚੜ੍ਹੇ ਸੀ ਓਨਾ ਹੁਣ ਆਨੰਦ ਲੈਂਦੇ ਹੋਏ ਥੱਲੇ ਆਏ ਆ। 4 ਕਿਲੋਮੀਟਰ ਚੜ੍ਹੇ ਸੀਗੇ ਆਪਾਂ ਪੈਦਲ, ਤੇ ਹੁਣ ਮੈਂ ਕਹਿੰਦਾ 6-7 ਕਿਲੋਮੀਟਰ ਆਰਾਮ ਨਾਲ ਉਤਰ ਗਏ ਆਪਾਂ, ਕਾਫੀ ਅੱਗੇ ਆ ਗਏ। ਚਲੋ ਬਈ ਚਲੋ। ਲੋ ਬਾਈ, ਪਹਾੜਾਂ ਦੇ ਵਿੱਚ ਵਿਚਾਲੇ ਵਸਿਆ ਹੋਇਆ ਸ਼ਹਿਰ ਅਜਮੇਰ ਬਾਈ, ਬਹੁਤ ਸ਼ਾਨਦਾਰ ਆਨੰਦ ਆ ਗਿਆ। ਹੁਣ ਸ਼ਹਿਰ ਦੇ ਵਿੱਚੋਂ ਵਿੱਚੋਂ ਜਾ ਰਹੇ ਆ ਇੱਥੋਂ ਦੀ, ਹੁਣ ਅੱਗੇ ਦੇਖਦੇ ਚਾਹ ਪਾਣੀ ਪੀ ਕੇ ਅੱਗੇ ਨੂੰ ਸਫਰਾਂ ਵੱਲ ਨੂੰ ਵਧਾਂਗੇ। ਸਵੇਰ ਦੇ ਸਮਾਂ 7:30, 8 ਵੱਜ ਚੁੱਕੇ ਨੇ, ਸਵੇਰ ਦਾ ਸਮਾਂ 8:30 ਹੋ ਚੁੱਕੇ ਨੇ, ਚੱਲੀ ਜਾਂਦੇ ਨੇ। ਸਾਰੇ ਆਲੇ ਦੁਆਲੇ ਪਹਾੜ ਹੀ ਪਹਾੜ ਆ, ਆਪਣੇ ਸੱਜੇ ਵੀ ਖੱਬੇ ਵੀ ਸਾਹਮਣੇ ਵੀ ਪਿੱਛੇ ਵੀ। ਹੁਣ ਪਿੱਛੋਂ ਆਪਾਂ ਆਏ ਹੀ ਆ। ਚਲੋ ਭਾਈ, ਪਹਾੜਾਂ ਤੇ ਘਰ ਵਸੇ ਹੋਏ ਆ ਤੇ ਪਿੱਛੋਂ ਸੂਰਜ ਦੀਆਂ ਕਿਰਨਾਂ ਸ਼ਾਨਦਾਰ। ਜਿਸ ਝੀਲ ਦੇ ਕੋਲ ਖੜੇ ਆ ਆਨੰਦ ਸਾਗਰ, ਤੇ ਪਹਾੜੀਆਂ ਬੜੀਆਂ ਸ਼ਾਨਦਾਰ ਆ। ਪਹਾੜੀਆਂ ਦੇ ਵਸੇ ਹੋਏ ਆ ਛੋਟੇ ਛੋਟੇ ਘਰ ਤੇ ਬਾਹਲੇ ਸੋਹਣੇ ਲੱਗਦੇ ਪਏ ਆ, ਆਨੰਦ ਆ ਗਿਆ। ਤੇ ਹੁਣ ਇੱਥੇ ਰੁਕੇ ਆ ਤੇ ਮੈਂ ਕਿਹਾ ਚਲੋ ਝੀਲ ਵੀ ਦੇਖ ਲਈਏ, ਤੇ ਚਾਹ ਸੀਗੀ ਤੇ ਮੈਂ ਕਿਹਾ ਚਾਹ ਵੀ ਛਕੀਏ, ਨਾਲ ਪੀਵਾਂਗੇ ਚਾਹ ਤੇ ਝੀਲ ਦਾ ਲਵਾਂਗੇ ਆਨੰਦ। ਆ ਚੱਕ, ਚੂਬੀਆਂ ਮਾਰਦੇ ਫਿਰਦੇ ਆ, ਮੱਛੀਆਂ ਲੱਭਦੇ ਫਿਰਦੇ ਆ।
ਜਿਸ ਸ਼ਹਿਰ ਦੇ ਵਿੱਚੋਂ ਵਿਚਰਦੇ ਪਏ ਆ, ਸ਼ਹਿਰ ਦਾ ਨਾਮ ਅਜਮੇਰ ਸਿਟੀ। ਪੁਰਾਣੀਆਂ ਬਿਲਡਿੰਗਾਂ ਬਹੁਤ ਨੇ ਇੱਧਰ। ਨਗਰ ਨਿਗਮ ਅਜਮੇਰ। ਅੱਛਾ ਜੀ, ਸ਼ਹਿਰ ਘੁੰਮਣ ਵਾਲਾ ਆ, ਸੋ ਫੇਰ ਕਿਤੇ ਸਬੱਬ ਬਣਿਆ ਜ਼ਰੂਰ ਘੁੰਮਾਂਗੇ। ਤੇ ਸਮਾਂ ਘੱਟ ਹੋਣ ਕਾਰਨ ਤਾਂ ਕਰਕੇ ਹੁਣ ਨਿਕਲ ਹੀ ਆ ਰਹੇ ਆ, ਰੁਕ ਨਹੀਂ ਰਹੇ ਕਿਤੇ। ਬਾਈ ਜੀ ਸਿਟੀ ਅਜਮੇਰ ਦੇ ਵਿੱਚ ਰੁਕੇ ਆ, ਇੱਥੋਂ ਹੀ ਥੋੜਾ ਜਿਹਾ ਰਹਿ ਗਿਆ, ਫਿਰ ਇੱਥੋਂ ਦੀ ਹਾਈਵੇ ਤੇ ਚੜ੍ਹ ਜਾਂਗੇ ਆਪਾਂ। ਤੇ ਮੈਂ ਕਿਹਾ ਰੁਕ ਕੇ ਥੋੜਾ ਦਮ ਲੈ ਲਈਏ ਤੇ ਜਾਕਟ ਲਾਤੀ ਬਾਈ ਜੀ, ਗਰਮੀ ਹੋਣ ਲੱਗ ਪਈ ਸੀ, ਕਰਤੀ ਲੋਟ। ਬਸ ਹੁਣ ਪਾਣੀ ਪੀ ਕੇ ਅੱਗੇ ਨੂੰ ਚੱਲਦੇ ਆ। ਹਾਂਜੀ, ਲਗਭਗ ਆਪਾਂ ਪਹਾੜੀਆਂ ਪਿੱਛੇ ਲੰਘ ਗਏ ਆ, ਪਹਾੜੀ ਇਲਾਕਾ ਹੋ ਗਿਆ ਪੱਧਰਾ ਹੁਣ ਇੱਥੋਂ ਦੀ। ਤੇ ਲਗਭਗ ਆਪਾਂ 30 ਕਿਲੋਮੀਟਰ ਕੱਢ ਲਿਆ ਪਹਾੜੀ ਇਲਾਕਾ ਸਾਰਾ। ਤੇ ਹੁਣ ਬਸ ਪੱਧਰਾ ਰੋਡ ਆ, ਟਾਵਾਂ ਟਾਵਾਂ ਹੀ ਆ, ਇੱਕ ਅੱਧਾ ਆ ਗਿਆ, ਵੈਸੇ ਤਾਂ ਪੱਧਰਾ ਹੀ ਆ ਥੋੜਾ। ਇੱਥੋਂ ਦੀ ਹਜੇ ਵੀ ਆਪਣਾ ਸਫ਼ਰ 120 ਕਿਲੋਮੀਟਰ ਪਿਆ ਆ ਤੇ 30 ਕਿਲੋਮੀਟਰ ਆਪਾਂ ਕੱਢਤਾ ਆ। ਆ ਗਿਆ ਪੱਧਰਾ ਇਲਾਕਾ ਇੱਥੋਂ ਦੀ। ਕਿਹੜੇ ਰੋਡ ਤੇ ਚੜ੍ਹਦੇ ਪਏ ਆ ਬਾਈ ਜੀ? ਨੈਸ਼ਨਲ ਹਾਈਵੇ 48 ਬੰਬਈ ਰੋਡ। ਠੀਕ ਆ ਜੀ, ਹੁਣ ਇੱਥੋਂ ਮੇਨ ਰੋਡ ਤੇ ਚੜ੍ਹ ਗਏ ਹਾਈਵੇ ਤੇ। ਇੱਥੇ ਦੇਖਦੇ ਕੋਈ ਢਾਬਾ ਵਧੀਆ ਜਿਹਾ ਹੈਗਾ, ਉੱਥੇ ਰੁਕ ਕੇ ਹੁਣ ਦਾਣਾ ਪਾਣੀ ਛਕਾਂਗੇ, ਫੇਰ ਅੱਗੇ ਨੂੰ ਵਧਾਂਗੇ। ਕੋਟਾ ਹੋ ਗਿਆ ਜੀ ਆਪਣੇ ਖੱਬੇ ਪਾਸੇ, ਸਿੱਧਾ ਉਦੈਪੁਰ ਸਿੱਧਾ ਹੀ। ਓਕੇ, ਕੋਟਾ ਆਪਣੇ ਹੁਣ ਇੱਧਰੋਂ ਦੀ ਖੱਬੇ ਹੱਥ ਹੋ ਗਿਆ, ਕੋਟਾ ਇੱਧਰ ਹੋ ਗਿਆ, ਹੁਣ ਸਿੱਧਾ ਹੀ ਜਾਣਾ ਆਪਾਂ। ਲਓ ਬਾਈ ਰੁਕੇ ਆ ਢਾਬੇ ਤੇ, ਕਿਹੜਾ ਆ ਗੁਰੂ ਪ੍ਰਜਾਪਤ ਭੋਜਨਾਲੇ। ਇੱਥੋਂ ਦੀ ਹੁਣ ਦਾਣਾ ਪਾਣੀ ਛਕ ਕੇ ਅੱਗੇ ਨੂੰ ਨਿਕਲਾਂਗੇ। ਦਾਲ ਕਾਲੀ ਮਿਕਸ ਸਬਜ਼ੀ ਤੇ ਇੱਧਰ ਆ ਗਈ ਰੋਟੀ, ਆ ਗਏ ਪ੍ਰਸ਼ਾਦੇ, ਹੁਣ ਲਾਈਏ ਵਾਢੇ। ਉਹ ਦਾਣਾ ਪਾਣੀ ਛਕ ਲਿਆ ਤੇ ਹੁਣ ਆਪਾਂ ਗੱਡੀਆਂ ਖਿੱਚਦੀਆਂ ਆਪਣੇ ਸਫ਼ਰ ਵੱਲ ਨੂੰ ਅੱਗੇ ਨੂੰ। ਤੇ ਸਮਾਂ ਲਗਭਗ ਆਪਣਾ 11:30 ਹੋ ਚੁੱਕੇ ਨੇ ਤੇ ਹੁਣ ਚੱਲੀ ਜਾਂਦੇ ਨੇ। ਤੇ ਬਾਈ ਜੀ ਆਨੰਦ ਆ ਗਿਆ ਪੂਰਾ, ਵਧੀਆ ਸੀਗਾ, ਰੇਟ ਵੀ ਜੈਨੂਅਨ ਸੀਗਾ।
ਐਨ ਢਿੱਡ ਭਰ ਕੇ ਕਹਿਣ ਦਾ ਮਤਲਬ ਰੋਟੀ ਖਾਧੀ ਆਪਾਂ ਤੇ ਰੇਟ ਸਾਰਾ ਆਪਣਾ 300-400 ਚ ਵਧੀਆ, ਆਪਣੇ ਤਿੰਨ ਜਾਣੇ ਪੂਰਤੇ ਬੰਦੇ ਨੇ। ਵਧੀਆ ਸੀ ਹੋਟਲ ਵੀ ਵਧੀਆ ਸੀ, ਨਾਲੇ ਵੈਸ਼ਨੂੰ ਸੀਗਾ, ਐਨ ਆਨੰਦ ਆ ਗਿਆ ਪੂਰਾ। ਤੇ ਹੁਣ ਇਹ ਨਹੀਂ ਆਪਾਂ ਵੀਡੀਓ ਦੇ ਵਿੱਚ ਹੀ ਕਹੀ ਜਾਵੇ ਆਨੰਦ ਆ ਗਿਆ, ਸਾਰੀ ਜਗ੍ਹਾ ਵਧੀਆ, ਜਿਹੜੀ ਜਗ੍ਹਾ ਵਧੀਆ ਤੇ ਆਪਾਂ ਵਧੀਆ ਹੀ ਕਵਾਂਗੇ। ਹੁਣ ਤੁਸੀਂ ਦੇਖਿਆ ਹੋਣਾ ਪਿੱਛੇ ਵੀ ਆਪਾਂ ਖਾਧਾ ਸੀਗਾ ਤੇ ਸੱਤਿਆਨਾਸ਼ ਮਾਰਤਾ ਸੀ ਪਰੌਂਠਿਆਂ ਦਾ, ਕਿ ਜਿੱਥੇ ਵਧੀਆ ਤੇ ਵਧੀਆ ਹੀ ਕਵਾਂਗੇ। ਹੁਣ ਚੱਲੀ ਜਾਂਦੇ ਮਿੱਠਾ ਮਿੱਠਾ ਆਪਣੇ ਸਫ਼ਰ ਵੱਲ ਨੂੰ। ਹੈ ਭੀਲਵਾੜਾ 99। ਓਕੇ, ਭੀਲਵਾੜਾ ਸਿੱਧਾ ਹੀ ਸਿੱਧਾ ਸਿੱਧਾ ਹੀ ਦੱਸੀ ਜਾਂਦੇ ਆ। ਚਲੋ ਕੋਈ ਨਾ, ਚੱਲੀ ਚੱਲੋ। ਮੈਂ ਤੇ ਮੇਰਾ ਸਾਈਕਲ, ਮੈਂ ਤੇ ਮੇਰਾ ਸਾਈਕਲ ਧੂੜਾਂ ਪੱਟੀ ਜਾਂਦਾ ਏ, ਧੂੜਾਂ ਪੱਟੀ ਜਾਂਦਾ ਏ, ਜਿੱਥੇ ਲੱਗੇ ਨਾ ਜ਼ੋਰ ਵਾਹਿਗੁਰੂ ਹੱਥ ਫੜ ਖਿੱਚੀ ਜਾਂਦਾ ਏ, ਜਿੱਥੇ ਲੱਗੇ ਨਾ ਜ਼ੋਰ ਵਾਹਿਗੁਰੂ ਹੱਥ ਫੜ ਖਿੱਚੀ ਜਾਂਦਾ ਏ। ਵਾਹਿਗੁਰੂ। ਭਾਈ ਮਿੱਤਰੋ ਪਹੁੰਚ ਗਿਆ ਕ੍ਰਿਸ਼ਨਗੜ੍ਹ ਗੁਲਾਬਪੁਰਾ ਟੋਲ ਪਲਾਜ਼ਾ ਆ ਗਿਆ ਉਹਨਾਂ ਦਾ। ਇੱਥੋਂ ਵੀ ਕ੍ਰਿਸ਼ਨਗੜ੍ਹ ਗੁਲਾਬਪੁਰਾ ਸ਼ੁਰੂ ਹੋ ਗਿਆ। ਠੀਕ ਆ ਜੀ। ਓਏ ਹੋਏ ਓਏ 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 ਓਏ, ਇੱਥੇ ਰੱਖ। ਇੱਧਰ ਆਪਣੇ ਜਿਹੜੇ ਫਰੇਮ ਚ ਆ ਰਿਹਾ ਪਿੰਡ, ਇਹ ਸਾਰਾ ਵਿਜੇਗੜ੍ਹ ਆ ਗਿਆ ਜੀ। ਜਿੰਨਾ ਆਪਣੇ ਫਰੇਮ ਦੇ ਵਿੱਚ ਹੈਗਾ ਆ, ਆ ਗਿਆ ਜੀ ਵਿਜੇਗੜ੍ਹ। ਹੁਣ ਰੁਕ ਕੇ ਗੱਡੀਆਂ ਤੇਲ ਪਾਣੀ ਪਵਾ ਲਈਏ ਬਾਈ ਜੀ।
ਬਾਈ ਜੀ ਰੁਕੇ ਸੀ ਢਾਬੇ ਤੇ, ਮੈਂ ਕਿਹਾ ਗੱਡੀ ਦੇ ਤੇਲ ਪਾਣੀ ਪਵਾ ਲਈਏ, ਫੇਰ ਹੀ ਗੱਡੀਆਂ ਚੱਲਣੀਆਂ ਅੱਗੇ ਨੂੰ। ਚੱਲੀਏ ਬਾਈ ਜੀ ਹੁਣ ਠੀਕ ਹੈ, ਅੱਗੇ ਨੂੰ ਚੱਲੀਏ, ਪਾਈਏ ਚੱਲ। ਉਹ ਬਾਈ ਜੀ ਚਾਹ ਪਾਣੀ ਛਕ ਲਿਆ ਤੇ ਹੁਣ ਚੱਲੀਏ ਅੱਗੇ ਨੂੰ। ਇੱਥੋਂ ਦੀ ਆਪਣਾ ਰਹਿ ਗਿਆ 40 ਕਿਲੋਮੀਟਰ ਅੱਜ ਦਾ ਆਪਣਾ ਸਫ਼ਰ। ਚੱਲੀਏ ਭਾਈ। ਲਓ ਬਾਈ ਮਿੱਤਰੋ, ਪੁਸ਼ਕਰ ਤੋਂ ਇੱਥੇ ਤੱਕ ਦਾ ਸਫ਼ਰ ਆਪਣਾ ਅੱਜ 110 ਕਿਲੋਮੀਟਰ ਹੋ ਗਿਆ। ਹਜੇ ਵੀ ਲਗਭਗ 24 ਕਿਲੋਮੀਟਰ ਪਿਆ ਆਪਣਾ ਅੱਜ ਦਾ ਸਫ਼ਰ, ਫਿਰ ਉੱਥੇ ਸਟਾਪ ਹੋਊਗਾ। ਲਓ ਬਾਈ ਮਿੱਤਰੋ, ਇੱਧਰ ਮੇਰੇ ਖੱਬੇ ਪਾਸੇ ਪਿੰਡ ਆ ਗਿਆ ਭਵਾਨੀਪੁਰਾ। ਇੱਥੋਂ ਦੀ ਆਪਾਂ ਪੁਸ਼ਕਰ ਤੋਂ ਤੁਰੇ ਸੀਗੇ ਤੇ ਇੱਥੇ ਤੱਕ ਦਾ ਸਫ਼ਰ ਆਪਣਾ ਅੱਜ 110 ਕਿਲੋਮੀਟਰ ਹੋ ਗਿਆ। ਹਜੇ ਵੀ 24 ਕਿਲੋਮੀਟਰ ਆਪਣਾ ਹਜੇ ਸਫ਼ਰ ਅੱਜ ਦਾ ਪਿਆ ਆ। ਤੇ ਸੂਰਜ ਭਾਜੀ ਸਮੇਂ ਅਨੁਸਾਰ ਢਲੀ ਜਾਂਦੇ ਨੇ। ਜਿੰਨਾ ਵੀ ਅੱਜ ਆਪਣਾ ਸਫ਼ਰ ਕੱਢਿਆ, ਜਿੰਨਾ ਵੀ ਅੱਜ ਅਸੀਂ ਆਪਣਾ ਸਫ਼ਰ ਕੱਢਿਆ, ਸਾਰਾ ਰੋਡ ਸੁੰਨਮਸਾਨ ਹੀ ਆ। ਟਾਵੇਂ ਟਾਵੇਂ ਕਿਤੇ ਪੰਪ ਆਂਦਾ ਆ ਕਿ ਆਪਣੇ ਕੀ ਕਹਿੰਦੇ ਨੂੰ ਢਾਬਾ ਆਂਦਾ ਆ, ਹੋਰ ਕੁਛ ਖਾਸ ਨਹੀਂ। ਲੋ ਜੀ ਸ਼ਹਿਰ ਆ ਗਿਆ ਰਾਇਲਾ। ਇੱਧਰ ਆ ਗਿਆ ਆਪਣਾ ਰੇਲਵੇ ਸਟੇਸ਼ਨ ਤੇ ਇੱਧਰ ਰੋਡ ਤੇ ਇੱਧਰ ਸੂਰਜ ਭਾਜੀ ਆਪਣਾ ਜ਼ੋਰ ਮਾਰੀ ਜਾ ਰਹੇ ਨੇ ਸਮੇਂ ਅਨੁਸਾਰ। ਹੁਣ ਪੁਲ ਚਾੜ੍ਹ ਥੋੜਾ ਜਿਹਾ, ਹੁਣ ਆਪਣਾ ਵੀ ਜ਼ੋਰ ਮਾਰ ਲਈਏ। ਲਓ ਬਾਈ ਮਿੱਤਰੋ, ਮਾਰਦੇ ਹੋਏ ਪੱਟਾਂ ਦਾ ਜ਼ੋਰ। ਪੁਲ ਤਾਂ ਚੜ੍ਹ ਲਿਆ, ਹੁਣ ਨਜ਼ਾਰਾ ਆਊਗਾ ਥੱਲੇ ਉਤਰਨ ਲੱਗੇ। ਇੱਧਰ ਆ ਗਿਆ ਸ਼ਹਿਰ ਰਾਇਲਾ। ਥੱਲੇ ਉਤਰਨ ਲੱਗੇ ਆਨੰਦ ਆਂਦਾ, ਉੱਪਰ ਪੁਲ ਚੜ੍ਹਨ ਲੱਗੇ ਜ਼ੋਰ ਲੱਗ ਜਾਂਦਾ ਪੂਰਾ।
ਲੋ ਬਾਈ ਮਿੱਤਰੋ, ਆਥਣ ਦਾ ਵੇਲਾ ਹੋ ਗਿਆ ਹੈ। ਇੱਥੋਂ ਦੀ ਆਪਣਾ ਸਫ਼ਰ ਹੁਣ ਲਗਭਗ ਰਹਿ ਗਿਆ 4 ਕਿਲੋਮੀਟਰ ਆਪਣਾ ਅੱਜ ਦਾ ਸਫ਼ਰ। ਤੇ ਰੋਡ ਦੇ ਉੱਤੇ ਹੀ ਗੁਰਦੁਆਰਾ ਸਾਹਿਬ ਹੈਗਾ ਆਪਣੇ ਇੱਥੋਂ ਦੀ ਸੱਜੇ ਹੱਥ। ਤੇ ਬਸ ਅੱਜ ਦਾ ਟਿਕਾਣਾ ਹੋਊਗਾ ਗੁਰਦੁਆਰਾ ਸਾਹਿਬ। ਇੱਥੋਂ ਦੀ ਅੱਜ ਲਗਭਗ ਆਪਾਂ 135-40 ਕਿਲੋਮੀਟਰ ਸਾਈਕਲ ਦਾ ਸਫ਼ਰ ਕੱਢ ਲਿਆ ਲਗਾਤਾਰ। ਜਿਵੇਂ ਸਵੇਰ ਤੋਂ ਲੈ ਕੇ ਹੁਣ ਤੱਕ 10 ਕੁ ਘੰਟੇ ਮਤਲਬ ਸਾਈਕਲ ਚਲਾ ਹੀ ਲਿਆ ਆਪਾਂ ਬਾਬੇ ਦੀ ਕਿਰਪਾ ਨਾਲ। ਓ ਵਾਹਿਗੁਰੂ ਜੀ, ਆ ਗਿਆ ਗੁਰਦੁਆਰਾ ਸਾਹਿਬ। ਇਹ ਇੱਥੋਂ ਦੇ ਹੁਣ ਸੱਜੇ ਹੱਥ ਆ, ਇੱਥੋਂ ਦੀ ਹੁਣ ਪੁਲੀ ਦੇ ਥੱਲੋਂ ਦੀ ਹੁੰਦੇ ਹੋਏ ਉਧਰਲੀ ਸਾਈਡ ਜਾਵਾਂਗੇ। ਓ ਵਾਹਿਗੁਰੂ ਜੀ, ਪਹੁੰਚ ਗਏ ਗੁਰਦੁਆਰਾ ਸਾਹਿਬ, ਗੁਰਦੁਆਰਾ ਨਾਨਕਪੁਰਾ। ਤੇ ਭੀਲਵਾੜੇ ਤੋਂ ਥੋੜਾ ਜਿਹਾ 20-25 ਕਿਲੋਮੀਟਰ ਪਿੱਛੇ।
ਓ ਵਾਹਿਗੁਰੂ ਜੀ। ਤੇ ਕਮਰਾ ਨਾਲ ਹੀ ਮਿਲ ਗਿਆ, ਸ਼ਾਨਦਾਰ ਵਧੀਆ ਕਮਰਾ, ਖੁੱਲ੍ਹਾ ਡੁੱਲਾ, ਆਨੰਦ ਆ ਗਿਆ ਬਾਈ ਜੀ ਪੂਰਾ। ਸੋ ਬਾਈ ਜੀ ਫਾਈਨਲੀ ਪਹੁੰਚ ਗਏ ਹਾਂ ਗੁਰਦੁਆਰਾ ਸਾਹਿਬ ਤੇ ਨਾਲ ਹੀ ਪਹੁੰਚਦੇ ਸਾਰ ਹੀ ਆਪਾਂ ਨੂੰ ਕਮਰਾ ਵੀ ਮਿਲ ਗਿਆ ਤੇ ਸਿੰਘ ਸਾਹਿਬ ਜੀ ਦਾ ਫੋਨ ਆ ਗਿਆ ਸੀਗਾ ਤੇ ਉਹਨਾਂ ਨੇ ਕਮਰਾ ਪਹਿਲੇ ਹੀ ਦੇ ਦਿੱਤਾ ਸੀਗਾ ਸਾਨੂੰ। ਤੇ ਹੁਣ ਰਾਤ ਆਪਾਂ ਇੱਥੇ ਰਵਾਂਗੇ ਤੇ ਸਵੇਰੇ ਇੱਥੋਂ ਦੀ ਨਿਕਲਾਂਗੇ ਆਪਣੇ ਅਗਲੇ ਸਫ਼ਰ ਵੱਲ ਨੂੰ। ਤੇ ਬਾਈ ਜੀ ਮਿਲਦੇ ਤੁਹਾਨੂੰ ਨਵੀਂ ਵੀਡੀਓ ਨਵੇਂ ਵਲੌਗ ਦੇ ਨਾਲ, ਤੇ ਜੁੜੇ ਹੋਏ ਬਾਈ ਜੀ ਸਾਡੇ ਨਾਲ। ਤੇ ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜੇ ਇੰਨੇ ਕੀਮਤੀ ਸਮੇਂ ਚੋਂ ਕੱਢ ਕੇ ਤੁਸੀਂ ਮੇਰੀ ਵੀਡੀਓ ਦੇਖਦੇ ਹੋ, ਇੰਨਾ ਸਮਾਂ ਕੱਢਦੇ ਹੋ ਤੇ ਇੰਨਾ ਪਿਆਰ ਦਿੰਦੇ ਹੋ, ਤੇ ਬਹੁਤ ਬਹੁਤ ਧੰਨਵਾਦ। ਤੇ ਮਿਲਦੇ ਤੁਹਾਨੂੰ ਫਿਰ ਨਵੀਂ ਵੀਡੀਓ ਨਵੇਂ ਵਲੌਗ ਨਾਲ। ਚੰਗਾ ਜੀ, ਸਤਿ ਸ਼੍ਰੀ ਅਕਾਲ।